ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰੂਪ ਵਾਲੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਾਬੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਸੂਈਆਂ ਤੇ ਦੋ ਗੱਭਣਾਂ। ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਗੱਭਣਾਂ ਵੀ ਆਪਣੀਆਂ ਪਾਸ ਕਰਕੇ ਹੀ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੋ? ਠੀਕ ਠਾਕ ਵੀਰ ਜੀ?
ਠੀਕ ਠਾਕ ਜੀ।
ਹਾਂਜੀ, ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਸਾਬੀ ਆ, ਪਿੰਡ ਸਰੂਪ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਘਸੀਟਪੁਰ ਅੱਡਾ ਦੋ ਕਿਲੋਮੀਟਰ ਹਟਵਾਂ ਪੈਂਦਾ, ਅੰਮ੍ਰਿਤਸਰ ਰੋਡ ਦੇ ਉੱਪਰ ਹੀ ਆਪਣਾ ਪਿੰਡ।
ਹਾਂਜੀ, ਬਟਾਲੇ ਦੇ ਬਿਲਕੁਲ ਲਾਗੇ ਹੀ ਆ ਹਨਾ?
ਹਾਂਜੀ, ਸੱਤ ਕਿਲੋਮੀਟਰ ਹੈ।
ਠੀਕ ਹੈ।
ਹਾਂਜੀ, ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਅਠਾਰਾਂ ਵੀਹ ਤਿੰਨ ਬਿਆਸੀ।
ਤੇ ਫੋਨ ਨੰਬਰ ਬੋਲ ਦਿਓ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਆ ਦੋ ਗੱਭਣਾਂ ਵਾਂ ਤੇ ਦੋ ਸੂਈਆਂ ਤੇ ਇੱਕ ਪਰਲੀ ਤੋਕੜ ਵਸੀ।
ਤੇ ਪਹਿਲਾਂ ਦੋ ਗੱਭਣਾਂ ਹੀ ਵਿਖਾ ਦਈਏ ਫਿਰ। ਠੀਕ ਹੈ। ਅੱਛਾ ਜੀ, ਤੇ ਇਹਦੇ ਬਾਰੇ ਦੱਸ ਦਿਓ ਫਿਰ।
ਹਾਂਜੀ, ਇਹ ਵੀ ਜੀ ਦੂਜੇ ਸੂਏ ਸੂਣੀ ਜੋ ਤਿਆਰ ਹੀ ਹੈ ਬਿਲਕੁਲ, ਅੱਜ ਸੂਬੇ ਸਵੇਰੇ ਸੂਬੇ।
ਅੱਛਾ, ਥੋੜਾ ਟਾਈਮ ਖੜਨਾ ਇਹਨੇ ਹਨਾ?
ਹਾਂਜੀ ਹਾਂਜੀ, ਬਿਲਕੁਲ ਹਾਜ਼ਰ ਹੀ ਹੈ।
ਠੀਕ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗਾ?
ਹਾਂਜੀ, ਦੁੱਧ ਦਾ ਵੀ ਦੁੱਧ ਵੀਹ ਬਾਈ ਲੀਟਰ ਕੱਢੇਗੀ।
ਅੱਛਾ, ਤੋਰੋ ਹਾਂ ਇੱਕ ਵਾਰੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਜੇ ਭਲਾ ਭਲਾ ਪੈਂਦੀਆਂ ਹਵਾਨੇ ਤੇ ਜੇ ਤਿਆਰ ਹੋਣ।
ਹਾਂਜੀ, ਹੋ ਸਕਦਾ ਇੱਕ ਦੋ ਦਿਨ ਲੈ ਵੀ ਜਾਵੇ।
ਹਾਂਜੀ ਹਾਂਜੀ, ਲੈ ਜਾਓ ਉੱਥੋਂ ਘੁਮਾ ਲਿਓ। ਹੈਗੀ ਜਰਸੀ ਆ ਜਿਹੜੀ, ਤੇ ਬਾਕੀ ਗਾਂ ਨੂੰ ਚੰਗਾ ਭਰਨ ਦੀ ਆ, ਜੇ ਢਿੱਲਾਂ ਢਿੱਲਾਂ ਥੋੜ੍ਹੀਆਂ ਬਾਤੀਆਂ ਹੈਗੀਆਂ ਵੀ ਭਰ ਜੂਗੀ।
ਹਾਂਜੀ ਹਾਂਜੀ,
ਬਾਕੀ ਭਲਾਂ ਜਿਹੜੀਆਂ ਹਵਾਨੇ ਤੇ ਗਾਂ ਵੀ ਪੈ ਗਈਆਂ ਵਾ। ਬਾਕੀ ਗੱਭਣ ਗਾਵਾਂ ਦੇ ਅਕਸਰ ਭਲਾਂ ਪੈ ਹੀ ਜਾਂਦੀਆਂ ਆਹ ਦੇਖ ਸਕਦੇ।
ਬਾਕੀ ਉਹਦਾ ਠੰਡੀ ਹੈ, ਜਿੰਨਾ ਮਰਜ਼ੀ ਹੱਥ ਲਾਓ, ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ। ਹਾਂਜੀ,
ਤੇ ਇਹਦਾ ਫਿਰ ਕਿੰਨਾ ਕੁ ਰੱਖਣਾ ਮੁੱਲ ਆਪਾਂ?
ਮੁੱਲ ਵੀ ਪੈਂਹਠ ਹਜ਼ਾਰ ਕਰ ਲਈਏ, ਪੈਂਹਠ ਕਰ ਲਈਏ।
ਹਾਂਜੀ, ਨਹੀਂ ਪੈਂਹਠ ਨਾ ਕਰੀਏ, ਕਰ ਦਈਏ ਕੋਈ ਮਾਨਤਾਨ।
ਹਾਂਜੀ, ਬਾਹਠ ਦੀ ਦੇ ਦਾਂਗੇ ਜੀ।
ਅੱਛਾ
ਦੋ ਹਜ਼ਾਰ ਹੋਰ ਛੋਟ ਕਰ, ਸੱਠ ਹਜ਼ਾਰ ਦੀ ਹਾਂ ਨਾ ਜਿਹੜੀ ਆਪਾਂ ਦੇਣੀ ਹੈ।
ਅੱਛਾ, ਸੱਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਵੀ ਚੰਗਾ ਆ।
ਹਾਂਜੀ ਹਾਂਜੀ, ਬਾਕੀ ਇਹ ਜਿੰਨੀ ਵੀ ਹੈਗੀ ਚਲੋ ਵਜੂਦ ਦੇ ਹਿਸਾਬ ਨਾਲ ਚੰਗੀ। ਹਾਂਜੀ, ਹਾਂਜੀ, ਚਲੋ ਮੌਕੇ ਤੇ ਵਾਧਾ ਘਾਟਾ ਹੋ ਜਾਏਗਾ।
ਹਾਂਜੀ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਮੌਕੇ ਤੇ ਵਾਧਾ ਘੱਟ ਹੋਰ ਹੋ ਜਾਊਗਾ।
ਇਹ ਆ ਵੀ ਦੂਸਰੇ ਸੂਏ ਸੂਣੀ ਹੈ।
ਅੱਛਾ ਜੀ, ਇਹ ਜਰਸੀ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਪਰ ਇਹ ਵੀ ਠੰਡੀ, ਇਹ ਦੁੱਧ ਵਿੱਚ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਵੀ ਰਮਾਨ ਨਾਲ ਦੇ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ
ਇਹ ਜੇ ਚਲੋ ਟਾਈਮ ਖੜਦੀ ਆ।
ਹਾਂਜੀ, ਇਹ ਦਿਨ ਦਸ ਪੰਦਰਾਂ ਲੈ ਹੀ ਜਾਵੇ ਮੈਂ ਤੇ, ਬਾਕੀ ਇਹ ਵੀ ਠੰਡੀ ਠੰਡੀ ਬੜੀ ਹੈ।
ਅੱਜ ਲੈ ਆਓ ਜੀ।
ਬਾਕੀ ਇਹ ਹੱਥ ਨਾਲ ਜਿੱਦਾਂ ਮਰਜ਼ੀ ਹੱਥ ਲਾ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥੋੜਾ ਕਈ ਵਾਰੀ ਪਸ਼ੂ ਡਰ ਜਾਂਦਾ।
ਹਾਂਜੀ, ਡਰਦੀ ਹੈ ਉੱਦਾਂ ਜਿੱਦਾਂ ਮਰਜ਼ੀ ਹੱਥ ਲਾ। ਹਾਂਜੀ, ਤੇ ਇਹਦਾ ਦੂਸਰਾ ਸੂਆ ਫਿਰ ਜੇ ਹੁਣ ਆਪਾਂ ਬਿਲਕੁਲ ਤਿਆਰ ਕਰਕੇ ਸੂਈ ਦੇਵਾਂ, ਉਦੋਂ ਮੁੱਲ ਫਿਰ ਹੋਰ ਹੋ ਜਾਏਗਾ।
ਹਾਂਜੀ।
ਹੁਣ ਦੇ ਹਿਸਾਬ ਨਾਲ ਜਿਹੜਾ ਮੁੱਲ ਆਪਾਂ ਉਹਦਾ ਚਾਲੀ ਹਜ਼ਾਰ ਕਰਦੇ, ਪੈਂਤੀ ਹਜ਼ਾਰ ਦੀ ਹਾਂ ਨਾਲ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇੱਕ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਇਹ ਕੋਲ ਦੁੱਧ ਵੀ ਜੀ ਆਇਆ ਵਾ ਤਾਂ ਦਸ ਲੀਟਰ ਹੈ, ਨੌ ਲੀਟਰ ਦੀ ਗਰੰਟੀ ਦੇਵਾਂਗੇ ਫੁੱਲ।
ਅੱਛਾ, ਇਹ ਵੀ ਸੂਈ ਆ।
ਪਰ ਕੋਈ ਧਾਰ ਨਾ ਮਾਰੇ, ਸਾਡੇ ਘਰ ਦੋ ਡੰਗਾਂ ਕੇ ਚੋ ਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ।
ਅੱਛਾ, ਪੱਕਾ ਦੁੱਧ। ਠੀਕ ਹੈ।
ਹਾਂਜੀ ਹਾਂਜੀ, ਇਹਦਾ ਮੈਂ ਮਹੀਨਾ ਡੇਢ ਮਹੀਨੇ ਦਾ ਬੱਚਾ ਹੋਊਗਾ, ਮਗਰ ਵੱਛੀ।
ਤੇ ਥੋੜਾ ਉੱਚਾ ਬੱਚਾ ਜੀ? ਵੱਛੀ ਵੱਛੀ ਵਿਖਾ ਦਈਏ ਕਰੀਏ।
ਹਾਂਜੀ ਹਾਂਜੀ ਹਾਂਜੀ, ਬੈਠੀ।
ਉਹ ਚਿੱਟੀ ਵੱਛੀ ਜੀ ਇਹਦੀ? ਹਾਂ, ਚਿੱਟੀ ਵੱਛੀ ਜੀ ਇਹਦੀ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਆ।
ਹਾਂਜੀ,
ਥੋੜਾ ਉੱਚਾ ਬੱਚਾ ਹੀ ਆ। ਤੋਰ ਦੋ ਫਿਰ। ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਵੀ ਦਸ ਲੀਟਰ ਹੈਗਾ, ਨੌ ਦਸ ਲੀਟਰ। ਅੱਜ ਲੈ ਆਓ ਜੀ।
ਕੋਈ ਬਾਕੀ ਨਿਆਣਾ ਨਹੀਂ ਪਾਉਣਾ, ਇਦਾਂ ਹੀ ਮਿਲਦੀ, ਕੋਈ ਰੱਸੀ ਨਹੀਂ।
ਅੱਛਾ, ਰੱਸੀ ਰੁੱਸੀ ਦੀ ਨਹੀਂ ਕੋਈ ਲੋੜ।
ਹਾਂਜੀ, ਇਹ ਬਿਨਾਂ ਨਿਆਣੇ ਜਿੱਦਾਂ ਮਰਜ਼ੀ ਚੋ, ਠੰਡੀ ਹੈ, ਸਿਰਫ ਡਰਦੀ ਆ।
ਤੇ ਆਹ ਥਣ ਇਹਦੇ ਦੇਖ ਸਕਦੇ ਆਪਾਂ, ਗੁਲਾਬੀ ਰੰਗ ਦਾ ਥਣ ਆ।
ਹਾਂਜੀ ਹਾਂਜੀ, ਇਹਦਾ ਵੀ ਮੁੱਲ ਵੀ ਜੀ ਆਪਾਂ ਉਹਦਾ ਚਾਲੀ ਕਰਦੇ ਹਾਂ ਨਾ, ਜਿਹੜੇ ਵੀ ਪੈਂਤੀ ਹਜ਼ਾਰ ਦੀ ਦੇਣਾ।
ਤੇ ਇਹਦਾ ਫਿਰ ਮੁੱਲ? ਅੱਛਾ, ਪੈਂਤੀ ਹਜ਼ਾਰ ਦੀ ਵੀ।
ਹਾਂ, ਜਿਹੜੇ ਦੇਣੀ ਆ ਭਾਵੇਂ ਵੱਧ ਮੁੱਲ ਕਰੀ ਜਾਂਗੇ, ਫਾਇਦਾ ਕੋਈ ਨਹੀਂ।
ਚਲੋ ਬਾਕੀ ਮੌਕੇ ਤੇ ਤੇ ਮਾਨਤਾਨ ਹੋ ਹੀ ਜਾਣਾ ਆ।
ਹਾਂਜੀ, ਬਾਕੀ ਥੋੜਾ ਬਹੁਤਾ ਚਲੋ ਹੋ ਜਾਏਗਾ। ਦੁੱਧ ਤਾਂ ਦਸ ਕਿਲੋ ਵਾ, ਨੌ ਲੀਟਰ ਦੀ ਫੁੱਲ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਤੇ ਇਹ ਵੀ ਵੀਰ ਜੀ ਦੂਸਰੇ ਸੂਏ ਵੈੜ ਜੋ, ਇਹਦਾ ਬੱਚਾ ਨਹੀਂ ਜੋ ਹੈਗਾ।
ਅੱਛਾ ਅੱਛਾ,
ਦੁੱਧ ਇਹਦੇ ਕੋਲ ਚੌਦਾਂ ਪੰਦਰਾਂ ਲੀਟਰ ਦੁੱਧ ਆ, ਚੌਦਾਂ ਲੀਟਰ ਦਾ ਲੀਟਰ ਦਾ ਮਿਣਵਾ ਲੈ ਲੈ ਜਦੋਂ ਮਰਜ਼ੀ।
ਤਿਆਰ ਮੌਕੇ ਤੇ।
ਹਾਂ, ਇਹ ਵਾ ਤਾਂ ਮੌਕੇ ਤੇ ਆ ਵੱਡੀ।
ਬਾਕੀ ਕੱਦ ਕੱਦ ਕਾਠ ਦੀ ਚੰਗੀ ਉੱਚੀ ਆ।
ਹਾਂਜੀ, ਇਹਨੂੰ ਕੋਈ ਨੈਣਾ ਨਹੀਂ ਪਾਉਣਾ, ਇਦਾਂ ਹੀ ਮਿਲਦੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੀ, ਇਹ ਵੀ ਬਿਨਾਂ ਰੱਸੀ ਤੋਂ ਹੀ ਆ। ਲੈ ਜਾਓ ਜੀ। ਥੋੜਾ ਜਿਹਾ ਪੱਕੇ ਤਾਂ ਕਰਦੀ ਉਸ ਤਰ੍ਹਾਂ ਹੀ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਇਦਾਂ ਭਾਵੇਂ ਥੱਲੇ ਬੈਠੇ ਰਹੋ, ਜਿੱਦਾਂ ਮਰਜ਼ੀ ਆ ਸੀਲ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਪੂਰੇ ਆ?
ਬਿਲਕੁਲ ਵੀ ਜੀ, ਇੱਕ ਧਾਰ ਦਾ ਵੀ ਨਹੀਂ ਫਰਕ ਹੋਏਗਾ, ਫੁੱਲ ਗਰੰਟੀ ਦੇਵਾਂਗੇ ਮਿਲਦੀ ਦੁੱਧ ਦੀ, ਕੋਈ ਕਵੇ ਆਪਾਂ ਜ਼ਿੰਮੇਵਾਰੀ ਫੁੱਲ ਇਹੋ ਜਿਹੀ।
ਅੱਛਾ, ਤੇ ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਿਹੜੇ ਬੱਚਿਆਂ ਦਾ ਫਿਰ ਤੇ ਗਾਂ ਜਿਹੜੀ ਸੱਤਰ ਦੀ ਵੀ ਵੇਚ ਦਈਦੀ, ਹੁਣ ਚਲੋ ਬੱਚਾ ਨਹੀਂ ਹੈਗਾ, ਉਸੇ ਹਿਸਾਬ ਨਾਲ ਵੇਚਾਂਗੇ।
ਹਾਂਜੀ,
ਹੁਣ ਮੁੱਲ ਵੀ ਜੀ ਇਹਦਾ ਪੰਤਾਲੀ ਹਜ਼ਾਰ ਰੁਪਈਆ ਵਾ।
ਕਿੰਨੇ? ਅੱਛਾ, ਛੱਤੀ ਹਜ਼ਾਰ ਦੀ।
ਹਾਂ ਨਾ ਜੀ, ਛੱਤੀ ਹਜ਼ਾਰ ਦੀ ਦੇਣੀ। ਹਾਂਜੀ, ਛੱਤੀ ਹਜ਼ਾਰ ਦੀ।
ਤੇ ਦੁੱਧ ਚੌਦਾਂ ਲੀਟਰ ਹੁਣ ਚਵਾ ਕੇ ਦੋ।
ਦੁੱਧ ਚੌਦਾਂ ਕਿਲੋ, ਭਾਵੇਂ ਦੋ ਡੰਗ ਚੋਵੇ, ਤਿੰਨ ਚੋਵੇ, ਤਸੱਲੀ ਕਰਕੇ ਸਾਡੇ ਘਰੋਂ ਕਰ ਸਕਦੇ।
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਤੁਹਾਡੇ ਮਗਰ ਜੇ?
ਤੇ ਇਹ ਵੀ ਜੀ ਪਹਿਲਾਂ ਨਹੀਂ ਵੱਸੀ, ਇਹ ਵੀ ਤੋਕੜ ਜੋ।
ਅੱਛਾ, ਤੋਕੜੀ ਆ।
ਹਾਂਜੀ, ਇਹ ਕੋ ਦੁੱਧ ਵੀ ਜੀ ਆਖਰ ਛੇ ਲੀਟਰ ਦੁੱਧ ਤਾਂ ਸੱਤ ਹੋਊਗਾ, ਛੇ ਲੀਟਰ ਦੀ ਫੁੱਲ ਗਰੰਟੀ ਦਵਾਂਗੇ।
ਅੱਛਾ, ਠੀਕ ਹੈ। ਕੱਦ ਕਾਠ ਇਹਦਾ ਵੀ ਓਡਾ ਹੀ ਆ, ਇੱਕੋ ਜਿਹੇ ਕੱਦ ਦੀਆਂ ਹੀ ਆ ਦੋਵੇਂ।
ਹਾਂਜੀ
ਬਾਕੀ ਇਹ ਗਾਂ ਤਿਆਰ ਕਰਨ ਵਾਲੀ ਆ ਜੇ ਕਿਸੇ ਨੇ ਗਾਂ।
ਹਾਂਜੀ, ਇਹ ਤਾਂ ਬਸੀ ਬਾਬੇ ਮੈਂ ਬੱਤਰਾ ਹੀ ਫਿਰ ਲੱਖ ਦੀ ਹੈ।
ਥੋੜਾ ਡਰਦੀ ਡਰਦੀ ਜੀ ਆ, ਫਿਕਸ ਜਿਹਾ ਬਣਦਾ ਜਿਹੜਾ ਇਹਦਾ।
ਹੈਲੋ ਹੈਲੋ ਹੈਲੋ,
ਆ ਜਾ, ਲੈ ਆਓ ਜੀ।
ਆ ਇੱਕ ਮਿੰਟ, ਉਹ ਮੈਂ ਯਾਰ ਇੱਕ ਮਿੰਟ ਯਾਰ, ਵੀਡੀਓ ਵੀਡੀਓ ਬਣਾਉਣੇ, ਇੱਕ ਮਿੰਟ। ਇਹਨਾਂ ਡਰਦੀ ਥੋੜੀ, ਇਹਨੂੰ ਕੋਈ ਲੈਣਾ ਨਹੀਂ, ਕੋਈ ਭਾਰਾ ਨਹੀਂ ਪਾਉਣਾ।
ਇਹ ਵੀ ਬਿਨਾਂ ਰੱਸੀ ਤੋਂ ਹੀ ਆ।
ਥੋੜੀ ਵੀ ਡਰਦੀ।
ਬਾਕੀ ਇੰਝ ਵੀ ਲੱਗਦਾ ਕਿ ਜਿੱਦਾਂ ਭਾਰ ਚ ਆਈ ਹੁੰਦੀ ਹੈ, ਮਤਲਬ ਹੀਟ ਚ ਆਈ ਹੁੰਦੀ ਹੈ। ਬੋਲੀ ਜਾਂਦੀ ਆ ਬਾ।
ਹਾਂਜੀ ਹਾਂਜੀ, ਤੇ ਮੁੱਲ ਆਪਾਂ ਅਨਸਰ ਵਾਲਾ ਹੀ ਕਰਾਂਗੇ ਵੀਰ ਜੀ ਇਹਦਾ।
ਅੱਛਾ,
ਤੇ ਇਹਨੇ ਤੁਹਾਨੂੰ ਪਤਾ ਤੀਹ ਤੀਹ ਹਜ਼ਾਰ ਰੁਪਇਆ ਅਨਸਰਾਂ ਦੇ ਮੰਗੀ ਜਾਂਦੇ।
ਹਾਂਜੀ।
ਇਹਦਾ ਮੁੱਲ ਵੀਰ ਜੀ ਵੀਹ ਹਜ਼ਾਰ ਰੁਪਇਆ ਜੋ, ਤੇ ਸੋਲਾਂ ਹਜ਼ਾਰ ਦੀ ਦੇਣਾ।
ਅੱਛਾ ਅੱਛਾ, ਸੋਲਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਸੋਲਾਂ ਹਜ਼ਾਰ ਦੀ ਦੇਣਾ।
ਚਲੋ ਬਾਕੀ ਮੌਕੇ ਤੇ ਹੋ ਜਾਊਗੀ ਹਨਾ।
ਹਾਂਜੀ, ਚਲੋ ਫੋਨ ਵੀਰ ਕੋਈ ਭਰਾ ਲਾਵੇ, ਬਾਕੀ ਮੌਕੇ ਤੇ ਜਿੱਦਾਂ ਹੋਊਗਾ।
ਠੀਕ ਹੈ। ਤੇ ਬਾਕੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ,
ਬਿਲਕੁਲ, ਇੱਥੇ ਦੋ ਡੰਗ ਚੋਵੇ ਆਣ ਕੇ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰਕੇ ਵੀ ਕਰੇ।
ਜਿੱਦਾਂ ਮਰਜ਼ੀ ਪਾਸ ਕਰਕੇ ਤਸੱਲੀ ਕਰਕੇ ਖੜੇ।
ਹਾਂ- ਹਾਂਜੀ ਹਾਂਜੀ, ਤੇ ਵੀ ਇਹ ਵੀ ਠੰਡੀ ਬੜੀ ਹੈ, ਇੱਦਾਂ ਥੱਲੇ ਬੈਠੇ ਰਹੋ।
ਰੱਖਾਂ। ਠੀਕ ਹੈ। ਬਾਕੀ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਆ। ਇੱਥੇ ਆਓ ਤੇ ਆਪਣਾ ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ।